ਹਰ ਰੇਡ ਤੋਂ ਪਹਿਲਾਂ excise ਬਾਰੇ ਕਰਦਾ ਆ ਜਾ ਕੇ ਮਾਰਨਾ ਵੀ ਹੋ ਜਾਏਗਾ। ਹੱਥ ਆ ਜਾ, ਓਏ ਆ ਜਾ ਓਏ। excise ਕਰ ਲਾ ਉਹਨਾਂ ਤੂੰ ਐ ਸਰੀਰ ਖੋਲ ਲਾ। ਤੁਹਾਨੂੰ 2000 ਰੁਪਏ ਲਾਉਣੇ ਪੈਣਗੇ ਮੈਨੂੰ ਵੇਖ ਕੇ। ਹਰ ਰੇਡ ਤੋਂ ਪਹਿਲਾਂ, ਹਰ ਰੇਡ ਤੋਂ ਪਹਿਲਾਂ, ਚੱਲ ਠੀਕ ਆ, ਤੇਰੇ ਤੇ ਤਾਂ ਲਾਰੇ ਨੇ 500 ਰੁਪਇਆ ਲਾ ਰੱਖਿਆ, ਤੂੰ ਬਾਹਰ ਭੱਜਿਆ ਫਿਰਦਾ। ਵੀ ਜੇ ਇੱਕ ਰੇਡ ਲੈ ਗਿਆ ਤਾਂ ਲਾਰਾ 500 ਰੁਪਇਆ ਦੇਊਗਾ ਤੇਰੇ ਤੇ।
ਲੈ ਵੀ ਤੁਸੀਂ
ਲੈ ਕੇ ਜਾਣੀ ਇੱਕ ਰੇਡ, ਠੀਕ ਹੈ? ਰੇਡ ਤੈਨੂੰ ਪੈਸੇ ਲਾ ਦੇਊਗਾ, ਇਹਨੇ ਲਾਏ ਤੇਰੀ ਰੇਡ ਤੇ ਪੈਸੇ। ਖਜ਼ਾਨਚੀ ਆ ਖੜਾ ਹਣਾ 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 ਓਏ।
ਫੜਦੇ ਨਹੀਂ ਜੇ ਤੁਸੀਂ ਕਿਸੇ ਨੂੰ। ਚਲ ਆ ਰੇਡ ਆਇਆ।
ਨਹੀਂ, ਤੂੰ ਰੇਟ ਪਾਉਣੀ ਹੈ 500 ਰੁਪਇਆ ਆ ਲਾ, ਇਹਨੇ ਲਾਇਆ ਤੇਰੀ ਰੇਡ ਤੇ ਆ ਤੇਰੇ ਕੋਚ ਨੇ। ਸਾਰੇ ਭੱਜਣਾ ਤੂੰ ਕੱਲਾ, ਕੱਲੇ ਨੂੰ ਕੱਲਾ ਪੈਣਾ।
ਚੱਲ ਬਸ ਚੈਨ ਬਣਾਓ ਤੁਸੀਂ।
ਹਰ ਰੇਡ ਤੋਂ ਪਹਿਲਾਂ excise ਬਾਰੇ ਕਰਦਾ ਆ ਜਾ ਕੇ ਮਾਰ ਵੀ ਹੋਈ ਜਾਏਗਾ। ਹੱਥ ਹੋ ਗਿਆ ਤੂੰ, ਆ ਜਾ ਓਏ, ਆ ਜਾ ਓਏ।
ਆਇਆ।
ਇਹਨੂੰ ਮਰੋੜ ਲਓ, ਕੁੱਕੜਾਂ ਨੂੰ ਫੜ ਕੇ ਮਰੋੜ ਦਿਓ, ਫੜ ਕੇ ਫੜ ਲਓ, ਫੜ ਲਓ, ਫੜ ਲਓ। ਸਹੀ ਹੈ, ਸਹੀ ਹੈ, ਸਹੀ ਹੈ। ਬਾਹਰ ਫੜ, ਲੱਤ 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 ਇੱਕ ਜਣਾ। ਸਹੀ ਹੈ। ਲੱਤ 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 ਸਿੱਟੋ ਥੱਲੇ, ਸਿੱਟ ਲਓ ਥੱਲੇ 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 ਸਿੱਟ ਲਓ। ਲੰਮਾ ਪਾ ਲਓ 2 ਮਿੰਟ, 2 ਮਿੰਟ ਲੰਮਾ ਪਾ ਲਓ ਇਹਨੂੰ। ਬਸ ਐ ਨੱਪੋ ਇਹਨੂੰ।
ਬਸ ਛੱਡ ਦੇ, ਛੱਡ ਦੇ, ਬਸ ਛੱਡ ਦੇ।
ਐ ਦਮ ਲੈ ਜਾਂਦਾ ਫੇਰ।
ਲੈ ਬਰਾਬਰ ਹੋ ਗਿਆ।
excise ਕਰ ਲਾ ਓਏ ਉਹਨਾਂ ਚਿਰ ਤੂੰ ਐ ਸਰੀਰ ਖੋਲ ਲਾ। ਤੁਹਾਨੂੰ ਤਾਂ 2000 ਰੁਪਏ ਆਂਡੇ ਲਾਉਣੇ ਪੈਣਗੇ ਮੈਨੂੰ, ਫੇਰ ਕਿਤੇ ਜਾ ਕੇ ਪੜੋਗੇ। ਚੱਲ ਓਏ ਆ ਜਾ, ਰੇਡ ਸ਼ੁਰੂ ਕਰ ਦੇ ਪਿੱਛੋਂ। ਆ ਜਾ, ਆ ਜਾ, ਆ ਜਾ।
ਪਹਿਲੇ ਆ ਜਾਏਗਾ।
ਛੱਡ ਦੇ ਹੁਣ, ਜਦੋਂ ਇਹਨੇ ਫੜ ਲਿਆ ਨਾ, ਜੇ ਤੁਸੀਂ ਫੜ ਲਿਆ।
ਸਾਰੇ ਪੈਸੇ ਠੀਕ। ਚੱਲੋ ਚੱਲ, ਕੈਮਰੇ 'ਚ ਆ ਜਾ, ਬਹੁਤ ਕਲੈਰਿਟੀ ਸਾਫ ਆ ਰਹੀ ਹੈ। ਓਏ ਓਏ ਆਣੀ ਫਤਿਹ, ਰੇਤਾ ਨਹੀਂ ਬੋਲਾ ਤੇਰੇ ਤੇ ਆਪੇ।
ਕਾਲੀ ਭੁੰਡੀ ਆਇਆ।
ਆ ਗਿਆ, ਆ ਗਿਆ।
ਆ ਗਿਆ, ਆ ਗਿਆ।
ਆਪੇ ਕਹੂਗਾ ਪਿੱਛੇ ਨਾ ਨਾ, ਪਿੱਛੇ ਰਹਿ, ਪਿੱਛੇ ਰਹਿ, ਫੜ।
ਫੜ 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 ਫੜ, ਚੱਲ।
ਏ
ਉਰੇ ਆਓ, ਮੇਰੇ ਕੋਲੇ ਆਓ, ਉਰੇ ਆਓ, ਤਿੰਨੇ ਮੇਰੇ ਕੋਲੇ ਆਓ, ਉਰੇ ਆਓ। ਤੂੰ ਆਪਦੇ ਜਿਹਦੇ ਤੂੰ ਪੈਸੇ ਲਾਏ ਸਿਖਾ ਇਹਨੂੰ ਆਪਦਾ ਕੋਈ। ਹਲੇ ਸੁਣੋ ਮੇਰੀ, ਤੁਸੀਂ ਫੜਦੇ ਕਿਉਂ ਨਹੀਂ ਤਿੰਨੇ? ਜੇ ਉਹ ਤਾਂ ਭੱਜੂਗਾ ਤਾਂ ਉਹ ਤਾਂ ਭੱਜੂਗੇ।
ਆ ਕਾਲੀ ਪੁੰਡੀ ਆਪ ਫੜਨ।
ਤੁਸੀਂ ਜਦ ਇੱਕ ਨੇ ਪਏ ਤਿੰਨੇ ਪੈ ਜਾ ਕਰੋ।
मेरी बात सुनो, मैं पकड़ तो लेता हूँ पर है ना, वो हाथ तो टाइट ज्यादा पकड़ लेता है, बजती रहती है बज।
ਹਾਂ, ਵੱਜਦੇ ਫਿਰ ਉਹ ਤਾਂ ਭੱਜੂਗੇ, ਫਿਰ ਹੁਣ ਤਾਂ ਭੱਜਣਾ ਹੀ ਹੈ।
भाई मेरे दर्द होता है वो। मैं एक बार पकड़ता हूँ।
ਤੁਸੀਂ ਤੂੰ ਓਏ ਫੜਦਾ ਨਹੀਂ, ਤੂੰ ਓਏ ਫੜਦਾ ਨਹੀਂ।
ਤੂੰ ਜਦੋਂ ਤੂੰ ਭੱਜੀ ਜਾਂਦਾ ਹੁੰਦਾ, ਜਦੋਂ ਭੱਜੀ ਜਾਂਦਾ ਹੁੰਦਾ ਇੱਥੋਂ ਉਡਾ ਕੇ।
ਹਾਂ ਬਸ ਖੜ ਜੋ, ਉਹ ਤਿਆਰ ਆ, ਉਹਦਾ ਅੱਜ ਸਰੀਰ ਬਣਿਆ ਹੈ। ਹਾਂ ਹਾਂ ਹਾਂ।
वो काली पुंडी आजा रेड
ਓਏ ਕਾਲੇ ਪੁੰਡੀ ਨਹੀਂ ਕਹਿਣਾ, ਇਹ ਦੋਸਤ ਆ ਤੁਹਾਡਾ।
ਚੱਲ ਚੱਲ, ਫੜ ਫੜ ਫੜਨਾ ਉਹਨੂੰ, ਫੜ ਕੇ ਭੱਜ ਲਿਆ ਕਰ ਮਗਰ।
ਚਲੋ ਖੜੋ।
अरे मैं कुछ बोलना है भाई।
ਹਾਂ ਹਾਂ
वो भाई मैं एक बार पकड़ लेता हूँ वो टाइट
ਹਾਂ ਹਾਂ, ਤੇ ਛੱਡਣਾ ਛੱਡਣਾ ਨਹੀਂ, ਟਾਈਟ ਕਰ ਲਿਆ ਕਰ।
पर वो टाइट पकड़ता है, इसलिए दर्द हो
ਇਧਰ ਨੂੰ ਹੋ ਜਾ।
ਉਹ ਤਾਂ ਭੱਜੂਗਾ।
जाता है।
ਇੱਕ ਇਹਨੇ ਲੱਤ ਨੂੰ ਪੈਣਾ, ਇੱਕ ਇਹਨੇ ਬਾਂਹ ਨੂੰ ਪੈਣਾ, ਠੀਕ ਹੈ?
ये बात तो भाई मेरी बात सुन, मेरी बात सुन, मेरी बात सुन, मेरी बात सुन, तू पैर
ਫੇਰ ਪਕੜਿਆ ਜਾਊ। ਇਹ ਬੰਦਾ ਖਤਰਨਾਕ ਆ ਤੁਹਾਡਾ। ਚਲੋ ਖੜੋ ਤਿੰਨੇ। ਬਸ ਬਸ, ਰਾਏ ਹੋ ਗਈ ਤੁਹਾਡੀ। ਐਂ ਦਾ ਹੱਥ ਤੇ ਕਰਾਈ। ਨਹੀਂ ਨਹੀਂ, ਪਾਸੇ ਹੋ ਜਾ, ਪਾਸੇ ਨਹੀਂ।
ਪਾਸੇ ਆ, ਪਰੇ ਨੂੰ ਹੋ ਜਾ, ਪਰੇ ਨੂੰ ਹੋ ਜਾ, ਰੇਤੇ 'ਚ ਹੋ ਜਾ, ਪਰੇ ਨੂੰ ਹੋ ਜਾ। ਚੱਲ ਚੱਲ
ਬਸ ਬੰਨ ਦੇ, ਚੱਲ।
ਚੱਲ, ਆ ਜਾ, ਆ ਜਾ।
ਫੜ ਤਿੰਨੇ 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 ਫੜ ਲਾ। ਪੈਸੇ ਕੀ ਖਰਾਬ ਕਰਨ ਨੂੰ ਲਾ ਦੇ। ਆ ਜਾ ਬਸ ਮੁੜਿਓ। ਉਹ ਖਿੱਚ ਲੈ ਲਾਈਨ ਤੋਂ ਸਾਡੇ ਖਿਡਾਰੀ ਐਂ ਕਰਦੇ, ਭਾਵੇਂ ਉੱਥੇ ਜਾ ਕੇ ਫੜ ਲੈ, ਐ ਕੋਈ ਗੱਲ ਨਹੀਂ ਗੀ। ਜਿਹੜੇ ਮੁੱਕੇ ਮਾਰੇ ਬਸ ਉਹਦਾ ਪੁਆਇੰਟ ਹੀ ਦੇਤਾ ਤੈਨੂੰ। ਸਹੀ ਹੈ, ਫੜ ਲਓ, ਥੱਲੇ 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 ਛੱਡ ਲਓ। ਉਹ ਭੱਜੂਗਾ, ਭਜਾਤਾ ਓਏ। ਓਏ ਲੱਤ ਫੜ ਲਓ ਓਏ, ਲੱਤ ਕਣੀ ਫੜਦਾ, ਲੱਤ ਫੜ, ਲੱਤ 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 ਇੱਕ ਲੱਤ ਲੱਤ ਲੱਤ। ਹਾਏ ਹਾਏ, ਬਸ ਠੀਕ ਹੈ, ਹਾਏ ਹੁਣ ਸਹੀ ਹੈ। ਛੱਡ ਦਈਏ।
ਚਾਰ ਲੈਨੇ ਆ।
ਐਕਸਰਸਾਈਜ਼ ਹਰ ਰੇਡ ਤੋਂ ਪਹਿਲਾਂ, ਹਰ ਰੇਡ ਤੋਂ ਪਹਿਲਾਂ। ਚੱਲ ਠੀਕ ਹੈ, ਹਰ ਰੇਡ ਤੋਂ ਪਹਿਲਾਂ 10 10 ਐਕਸਰਸਾਈਜ਼ ਕਰਦਾ। ਆ ਜਾ ਓਏ, ਆ ਜਾ ਆ ਜਾ ਆ ਜਾ। ਫੜੋ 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 ਫੜੋ, ਲੱਤ ਨੂੰ ਛੱਡ ਲਿਆ, ਬਸ ਠੀਕ ਹੈ, ਛੱਡ ਲਓ, ਹੁਣ ਮਜ਼ਾ ਲੋਟ ਆਇਆ। ਫੜੋ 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 ਫੜੋ, ਭੱਜ ਭੱਜ ਹੁਣ। ਚੱਲ ਬਸ ਛੱਡ ਦੋ, ਛੱਡ ਦੋ, ਬਸ ਠੀਕ ਹੈ। ਪੁਆਇੰਟ ਹੋ ਗਿਆ ਆਪਣਾ ਇੱਕ। ਤਿੰਨਾਂ ਦੇ ਲਾਰੇ ਦੀ ਬੇਇੱਜ਼ਤੀ ਨਾ ਕਰੋ, ਲਾਰੇ ਕੇ ਗਵਾਂਢੀ ਹੋ ਗਏ। ਫੜੋ ਫੜੋ ਫੜੋ, ਆ ਜਾ ਤਿੰਨੇ ਓਏ, ਤਿੰਨੇ ਫੜੋ, ਭਜਾ ਦਾ ਪਏ। ਫੜੋ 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 ਓਏ। ਭੱਜਦਾ ਹੀ ਬੜਾ ਹੁੰਦਾ ਓਏ, ਬਰੋਲੇ ਬਰੋਲੇ ਬਣ ਜਾਂਦਾ।